ਪਿੰਡ ਖੁਸ਼ੀਪੁਰਵਾ ਵੱਲੋਂ ਹੜਪੀਰਤਾ ਦੀ ਬੰਦੀ ਸਹੂਲਤ ਦੀ ਮਦਦ ਵਾਸਤੇ ਸਾਰੇ ਪਿੰਡ ਦੇ ਸੰਜੋਗ ਸਦਕਾ ਸੁਕਾ ਲੰਗਰ ਅਤੇ ਲੰਗਰ ਪਕਾ ਕੇ ਸੁੱਕੀ ਰਸਤੇ ਦੇ ਨਾਲ ਉਹਨਾਂ ਦੀ ਹੜਪੀਰਤਾ ਦੀ ਮਦਦ ਵਾਸਤੇ ਵਾਇਆ ਪੱਕਾਣਾੌਰ ਤੋਂ ਡੇਰਾ ਬਾਬਾ ਨਾਨਕ ਡੇਰਾ ਬਾਬਾ ਨਾਨਕ ਤੋਂ ਧਰਮਕੋਟ ਸਿੰਘਪੁਰਾ ਅਸ਼ਾਮਪੁਰਾ ਮਾਸ਼ੀਵਾੜਾ ਕੋਨੇ ਵਾਲਾ ਜਿੱਥੋਂ ਜਿੱਥੋਂ ਤੱਕ ਵੀ ਸਾਡੀ ਪਹੁੰਚ ਪਈ ਹੈ ਅਸੀਂ ਉੱਥੋਂ ਉੱਥੋਂ ਤੱਕ ਲੰਗਰ ਪਚਾਵਾਂਗੇ ਸਾਰੇ ਪਿੰਡ ਦੇ ਸੰਜੋਸੋ ਪਾ ਦੇ ਨੌਜਵਾਨ ਵੀਰਾਂ ਦੀ ਇਸ ਸੇਵਾ ਦੇ ਵਿੱਚ ਸਾਰਿਆਂ ਦਾ ਸੰਜੋਗ ਆ ਪਿੰਡ ਦਾ ਪੂਰਾ ਕਰਕੇ ਤੇ ਇਸ ਮਾਲ ਲੈ ਕੇ ਅਸੀਂ ਉਧਰ ਨੂੰ ਰਵਾਨਾ ਹੋਣ ਲੱਗਿਆ ਇਹਨਾਂ ਕੋਲ ਕਹਿੰਦਾ ਵਾਹਿਗੁਰੂ ਜੀ ਕਾ ਪਹਿਲਾਂ ਦੇਖਦੇ ਕਿਹੜੀ-ਕਿਹੜੀਆਂ ਜਿਹੜੀਆਂ ਮੁਹੀਜਾਂ ਆਉਣਗੀਆਂ ਅਸੀਂ ਜਦੋਂ ਪਹਿਲੇ ਦਿਨ ਗਏ ਆ ਹੜਪੀਰਤਾ ਦੇ ਮਤਵਾਸ ਦਾ ਸਿੰਘਪੁਰੇ ਤੱਕ ਰ ਗਏ ਆ ਤੇ ਜੋ ਲੋਕਾਂ ਦੀ ਉੱਥੇ ਸਾਨੂੰ ਮੁਸ਼ਕਲਾ ਸੁਣੀਆਂ ਹੈ ਸਭ ਤੋਂ ਜ਼ਿਆਦਾ ਤੇ ਉਹ ਮੰਗ ਕਰਦੇ ਨੇ ਪਾਣੀ ਪੀਣ ਵਾਲੇ ਦੀ ਸੁੱਕੇ ਦੁੱਧ ਦੀ ਔਰ ਚਾਹ ਪੱਤੀ ਜੋ ਰਾਸ਼ਨ ਨਾਲ ਚਾਹੀਦਾ ਹੈ ਤੇ ਸੁੱਕੀਆਂ ਸਹਾਤਾ ਜਿਆਦਾ ਮੰਗਦੇ ਨੇ ਡੰਗਰਾਂ ਦਾ ਵੀ ਮਾੜਾ ਹਾਲ ਆ ਉਹਨਾਂ ਵਾਸਤੇ ਸੁੱਕਾ ਚਾਰਾ ਵੀ ਮੰਗਦਾ ਏ ਉਹਦਾ ਕੋਈ ਬਾਅਦ ਚ ਹੱਲ ਕਰਾਂਗੇ ਪਹਿਲੋ ਤੇ ਅਸੀਂ ਇਹ ਸੁੱਕੀ ਰਸਤੇ ਜਿਹੜੀ ਉਹਨਾਂ ਤੱਕਰ ਪਹੁੰਚਾਉਣੀ ਆ ਅਸੀਂ ਦੁੱਧ ਲਿਆ ਆ ਪੈਕਟਾਂ ਵਾਲਾ ਵੇਰਕੇ ਵਾਲਾ ਦਾ ਵੀ ਲਿਆ ਆ ਤੇ ਸੁੱਕਾ ਵੀ ਲਿਆ ਆ ਜਿੰਨ ਹੋਰ ਵੀ ਜਿਹੜੀਆਂ ਸਸਤਾ ਉਹਦੇ ਵਿੱਚ ਜਿਹੜੀਆਂ ਉੱਥੋਂ ਮਤ ਜਾਨਾ ਉਹਨਾਂ ਨੂੰ ਹਰ ਕਿਸੇ ਮਤਲਬ ਕਿਹੜੇ ਕਿਹੜੇ ਮਤਲਬ ਖਾੜ ਪੇਤਾਂ ਦੀ ਮਦਦ ਵਾਸਤੇ ਤੇ ਹੁਣ ਆਮ ਹੀ ਜਨਤਾ ਸਾਰੇ ਵਾਸਤੇ ਲਈ ਆ ਪਬਲਿਕ ਜੋ ਵੀ ਪਿੰਡਾਂ ਚ ਸੇਵਾ ਬੰਦੀਆਂ ਲੈ ਕੇ ਹਾਜ਼ਰ ਹੋ ਰਹੇ ਨੇ ਫੇਰ ਵੀ 10 ਦਿਨ ਬਾਅਦ ਉਹਨਾਂ ਨੂੰ ਮਦਦ ਦੀ ਲੋੜ ਪੈਣੀ ਆ ਕੋਈ ਨਗਦ ਰਾਸ਼ੀ ਦੀ ਲੋੜ ਪੈਣੀ ਆ ਕੋਈ ਉਹਦਾ ਸਹੂਲਤਾਂ ਦੀ ਪੈਣੀ ਆ ਉਹ ਵੀ ਕੋਈ ਵੱਡੇ ਪ੍ਰਾਲੇ ਨੇ ਜੇ ਸਰਕਾਰ ਦੇ ਪ੍ਰਾਲੇ ਸਦਕਾ ਹੀ ਉਹ ਚੱਲਣਾ ਹੈ ਸੈਂਟਰ ਖੁੱਲ ਕੇ ਮਦਦ ਕਰੇ ਜਿਸ ਵਿੱਚ ਸਖਜਿੰਦਰ ਰਧਾਵੇ ਨੇ ਪੂਰਾ ਡਿਸਟ੍ਰਿਕਟ ਗਰਦਾਸਪੁਰ ਤੋਂ ਐਮਪੀ ਫੰਡ ਆਪਣਾ ਸਾਰਾ ਪ੍ਰਧਾਨ ਮੰਤਰੀ ਹਸਪਤਾਲ ਦਾ ਵੀ ਸਾਰੇ ਦਾ ਸਾਰਾ ਹੀ ਆੜ ਪੀੜਤਾਵਾਂ ਵਾਸਤੇ ਵਰਤਿਆ ਜਾਵੇ ਉਹਨਾਂ ਦਾ ਬਹੁਤ ਤਕੜਾ ਯੋਗਦਾਨ ਆ ਤੇ ਪਿੰਡਾਂ ਥਾਵਾਂ ਦਾ ਵੀ ਆ ਗਾਇਆ ਜੀ ਦੂਰ ਦੂਰ ਸੰਗਤਾਂ ਹੜਪੀਰਤਾਂ ਵਾਸਤੇ ਲੰਗਰ ਆ ਸੁੱਕੀਆਂ ਰਸਤਾਂ ਲੈ ਕੇ ਆ ਰਹੀਆਂ ਨੇ ਕੋ ਕਪੜੇ ਦੀ ਲੋੜ ਹੈ ਕਿਸ ਨੂੰ ਰਾਸ਼ਨ ਦੀ ਆ ਸੁੱਕੇ ਦੀ ਜਾਨ ਮਤਲਬ ਹੋ ਰਿਹਾ ਪੱਛਾਂ ਦਾ ਭਾਈ ਜਦੋਂ ਉੱਥੇ ਜਾਈਏ ਪਤਾ ਲੱਗਦਾ ਸਭ ਤੋਂ ਵੱਧ ਹੈ ਇਸ ਟਾਈਮ ਉਹਨਾਂ ਨੂੰ ਪੀਣ ਵਾਲਾ ਪਾਣੀ ਜੋ ਮਿਆਬ ਮੈਡੀਸਿਨ ਮਿਆ ਕਰਵਾਈ ਜਾ ਰਹੀ ਆ ਕਿਉਂਕਿ ਹੜਪੀਰਤਾਂ ਦੇ ਬਿਮਾਰੀ ਜਿਹੜੀ ਹੈ ਜਿਆਦਾ ਮਤਲਬ ਸਿਆ ਰਹੀ ਆ ਆਸਤੋਂ ਵੱਡੀਆਂ ਵੱਡੀਆਂ ਗੱਡੀਆਂ ਤੇ ਆਪਣੀ ਜੀਵਨ ਮਾਸਿੰਦਰ ਦੀ ਮਦਦ ਕਰਦੇ ਆ ਉਹ ਵੱਡੀਆਂ ਤੋਂ ਨਹੀਂ ਫਿਰਖਾ ਚਾਹੁੰਦੇ ਉਹ ਗੱਡੀਆਂ ਅੱਗੇ ਤੇ ਜਾ ਨਹੀਂ ਰਹੀਆਂ ਅੱਗੇ ਤੇ ਸਿਰਫ ਟਰੈਕਟਰ ਹੀ ਜਾ ਰਹੇ ਨੇ ਉਹਨਾਂ ਲੋਕਾਂ ਦੀ ਮਦਦ ਵਾਸਤੇ ਲੋਕ ਹਰ ਪ੍ਰਾਲਾ ਕਰ ਰਹੇ ਨੇ ਸਭ ਤੋਂ ਵੱਡੀ ਦੇਣ ਆ ਇਸ ਟਾਈਮ ਡਿਸਟ੍ਰਿਕਟ ਗਰਦਾਸਪੁਰ ਦੇ ਵਿੱਚ ਖਾਲਸਾ ਐਡ ਵਾਲੇ ਅਤੇ ਪਾਹੀ ਅੰਮ੍ਰਿਤਪਾਲ ਦੀ ਟੀਮ ਜਿਹੜੀ ਆ ਉਹ ਪੂਰਾ ਸੰਯੋਗ ਦੇ ਰਹੀ ਆ ਉਹਨਾਂ ਨਾਲ ਵੇਖ ਕੇ ਹਰ ਪਿੰਡ ਪਿੰਡ 'ਚ ਉਹ ਆ ਤੇ ਲੋਕਾਂ ਦੀ ਮਦਦ ਵਾਸਤੇ ਅੱਗੇ ਆਏ ਨੇ ਲੋਕ ਖੁੱਲ ਕੇ ਜਾ ਰਹੇ ਨੇ ਇਹ ਪਿੰਡ ਖੁਸ਼ੀਪੁਰ ਤੋਂ ਵੀ ਆ ਇਸੇ ਸੰਬੰਧ ਵਿੱਚ ਹੀ ਜਾ ਰਿਹਾ ਕੰਮ